ਅਸੀਂ ਇਸ ਟਾਈਮ ਖੜੇ ਹਾਂ ਮਹਿੰਦਰ ਭਗਤ ਜੋ ਆਮ ਆਦਮੀ ਪਾਰਟੀ ਦੇ ਘਰ ਦੇ, ਉਹਨਾਂ ਦੇ ਘਰ ਦੇ ਅੰਦਰ, ਕਿੱਥੇ ਉਹਨਾਂ ਦੇ ਪਰਿਵਾਰ ਤੁਸੀਂ ਦੇਖ ਰਹੇ ਹੋ ਖੁਸ਼ੀਆਂ ਮਨਾ ਰਿਹਾ, ਜਿਸ ਦੇ ਤੁਹਾਨੂੰ ਦੱਸ ਦਈਏ ਪੰਦਰਾਂ ਪੰਜਵੇਂ ਰਾਉਂਡ ਦੇ ਉੱਤੇ ਤੇਈ ਹਜ਼ਾਰ ਇੱਕ ਸੌ ਉਨਾਸੀ ਵੋਟਾਂ ਤੇ ਕਿਹੜਾ ਮਹਿੰਦਰ ਭਗਤ ਅੱਗੇ ਜਾ ਰਹੇ ਨੇ ਤੇ ਉਹਨਾਂ ਦੇ ਪਰਿਵਾਰ ਤੁਸੀਂ ਦੇਖ ਰਹੇ ਹੋ, ਉਹਨਾਂ ਦਾ ਪਰਿਵਾਰ ਪੂਰਾ ਉਹ ਇੱਥੇ ਆਪਣਾ ਖੁਸ਼ੀ ਮਨਾਈ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਉੱਥੇ ਭੰਡ ਵੀ ਕਿਹੜੇ ਪਹੁੰਚ ਚੁੱਕੇ ਨੇ ਉਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਮਨਾਉਣ ਲਈ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਆਮ ਆਦਮੀ ਪਾਰਟੀ ਦੇ ਘਰ ਦੇ ਮਹਿੰਦਰ ਭਗਤ ਜੀ ਦੇ ਘਰ ਦੇ ਬਾਹਰ ਅਸੀਂ ਅੰਦਰ ਆ, ਉੱਥੇ ਕਿਹੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ, ਉੱਥੇ ਪੰਡ ਵੀ ਕਿਹੜੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿਸ ਦੀਆਂ ਖੁਸ਼ੀਆਂ ਕਿਹੜੀਆਂ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਉਹਨਾਂ ਦੇ ਪਰਿਵਾਰ। ਕੀ ਲੱਗਦੇ ਹੋ ਤੁਸੀਂ ਉਹਨਾਂ ਦੇ ਵਿੱਚ?
वो मेरे ताया जी हैं।
ਜੀ, ਕਿੱਦਾਂ ਲੱਗ ਰਿਹਾ ਬੜੀ ਵੱਡੀ ਲੀਡ ਦੇ ਉੱਤੇ ਜਿੱਤ ਲਈ?
ये इस बार होना ही था, जैसे कि हम देख पहले से ही पता लग रहा था कि यही होगा एंड हम बहुत ज्यादा खुश हैं।
ਜਿਹੜੀ ਵੱਡੀ ਲੀਡ ਵੱਡੀ ਲੀਡ ਤੇ ਜਿਹੜੇ ਤੁਹਾਡੇ ਤਾਇਆ ਜੀ ਲੈ ਕੇ ਕਿਹੜੇ ਨੇ?
हाँ।
ਵੱਡੀ ਲੀਡ ਕਿਹੜੀ ਆ? ਆਪ ਜਲੰਧਰ ਵੈਸਟ ਹਲਕੇ ਤੋਂ ਸਭ ਤੋਂ ਅੱਗੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
हम सब बहुत ज्यादा खुश हैं, हम यहाँ देख ही सकते हैं। हम हमें उम्मीद थी कि आज यही होगा।
ਤੁਸੀਂ ਦੇਖਿਆ ਅਸੀਂ ਉਹਨਾਂ ਦੀ ਭਤੀਜੀ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹ ਖੁਸ਼ੀਆਂ ਕਿਹੜੀਆਂ ਮਨਾ ਰਹੇ ਨੇ ਤੇ ਉੱਥੇ ਅਸੀਂ ਉਹਨਾਂ ਦੇ ਅ, ਜੋ ਹੈ ਇਹ ਗੱਲਬਾਤ ਕਰ ਰਹੇ। ਕੈਸੇ ਲੱਗ ਰਹਾ ਹੈ?
हम खुश।
ਕਿਤਨਾ ਕਿਤਨੀ ਖੁਸ਼ੀ ਹੋ ਰਹੀ ਹੈ?
बहुत।
ਤੁਸੀਂ ਦੇਖ ਰਹੇ ਹੋ ਉਹਨਾਂ ਦਾ ਪਰਿਵਾਰ ਕਿਹੜਾ ਅ, ਅ, ਜੋ ਹੈ ਅ, ਹੋਰ ਵੀ ਇੱਥੇ ਲੋਕ ਪਹੁੰਚੇ ਨੇ। ਬਾਈ ਜੀ, ਕਿੱਦਾਂ ਲੱਗ ਰਿਹਾ ਵੱਡੀ ਲੀਡ ਕਿਹੜੀ ਮਾਤਰਾ ਦੇ ਵਿੱਚ ਮਹਿੰਦਰ ਭਗਤ ਜੀ?
ਅਸੀਂ ਪਹਿਲਾਂ ਤਾਂ ਵੈਸਟ ਦੇ ਸਾਰੇ ਵੋਟਰਾਂ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਜਿੰਨੀ ਇੱਕ ਵੱਡੀ ਲੀਡ ਨਾਲ ਮਹਿੰਦਰ ਭਗਤ ਜੀ, ਉਹ ਭਗਤ ਚੂਨੀ ਲਾਲ ਜੀ ਦੀ ਸ਼ਰਾਫਤ ਨੂੰ ਦੇਖਦੇ ਹੋਏ ਇੱਕ ਸਾਰੇ ਵੈਸਟ ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਸਾਰੇ ਵੋਟਰਾਂ ਨੂੰ ਆਪਣੇ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਬਹੁਤ ਅਸੀਂ ਵਿਸ਼ਵਾਸ ਵੀ ਦਿਵਾਉਂਦੇ ਕਿ ਮਹਿੰਦਰ ਭਗਤ ਜੀ ਇੱਕ ਵੱਡੀ ਲੀਡ ਨਾਲ ਤੁਸੀਂ ਜਿੱਦਾਂ ਜਿਤਾਇਆ ਹੈ, ਇਹ ਵੱਧ ਤੋਂ ਵੱਧ ਕੰਮ ਕਰਨਗੇ ਤੁਹਾਡੇ। ਇਹਦੀਆਂ ਇੰਨੀਆਂ ਬੇਨਤੀਆਂ ਕਰਦਾ, ਸਭ ਨੂੰ ਲੱਖ ਲੱਖ ਵਧਾਈ ਹੋਵੇ।
ਤਾਂ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਨੱਚਦੇ ਕਿਹੜੇ ਤੁਸੀਂ ਦੇਖ ਰਹੇ ਹੋ ਕਿੱਦਾਂ ਖੁਸ਼ੀਆਂ ਮਨਾ ਰਹੇ ਨੇ, ਨੱਚ ਗਾ ਕੇ ਕਿਹੜੀਆਂ ਖੁਸ਼ੀਆਂ ਮਨਾ ਰਹੇ ਨੇ, ਜਿਸ ਦੀਆਂ ਤੁਸੀਂ ਦੇਖ ਰਹੇ ਹੋ ਉਹਨਾਂ ਦਾ ਪੂਰਾ ਪਰਿਵਾਰ ਇੱਕ ਦੂਸਰੇ ਨੂੰ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਵੱਡੀ ਲੀਡ ਕਿਹੜੀ ਆ ਮਹਿੰਦਰ ਭਗਤ ਜਿੱਤਦੇ ਨਜ਼ਰ ਆ ਰਹੇ ਨੇ। ਤੁਸੀਂ ਦੇਖ ਰਹੇ ਹੋ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਕਿਹੜੀ ਵੱਡੀ ਲੀਡ ਜਿੱਤਦੇ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਛੇਵੇਂ ਰਾਉਂਡ ਦੇ ਉੱਤੇ ਸਤਾਈ ਹਜ਼ਾਰ ਇੱਕ ਸੌ ਅਠਾਹਠ ਵੋਟਾਂ ਤੇ ਮਹਿੰਦਰ ਭਗਤ ਅੱਗੇ ਨੇ। ਤੁਸੀਂ ਦੇਖ ਰਹੇ ਹੋ ਪਰਿਵਾਰ ਕਿਹੜਾ ਉਹ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਇੱਕ ਵਾਰ ਫੇਰ ਤੁਹਾਨੂੰ ਦੱਸ ਦਵਾਂ, ਛੇਵੇਂ ਰਾਉਂਡ ਤੇ ਸਤਾਈ ਹਜ਼ਾਰ ਇੱਕ ਸੌ ਅਠਾਹਠ ਮਹਿੰਦਰ ਭਗਤ ਵੋਟਾਂ ਤੋਂ ਅੱਗੇ ਜਾ ਰਹੇ ਨੇ ਤੇ ਸੁਰਿੰਦਰ ਕੌਰ ਬਾਨਵੇਂ ਸੌ ਚਾਰ ਵੋਟਾਂ ਤੇ ਆ, ਸ਼ੀਤਲ ਅੰਗੁਰਾਲ ਪੈਂਹਠ ਸੌ ਸਤਵੰਜਾ ਵੋਟਾਂ ਦੇ ਅੱਗੇ ਨੇ। ਅਸੀਂ ਪਰਿਵਾਰ ਦੇ ਨਾਲ ਗੱਲਬਾਤ, ਕਿੱਦਾਂ ਲੱਗ ਰਿਹਾ ਜੀ ਅੱਜ ਮਹਿੰਦਰ ਭਗਤ ਵੱਡੀ ਲੀਡ ਤੇ?
ਬਹੁਤ ਬਹੁਤ ਅੱਛਾ ਲੱਗ ਰਿਹਾ। ਬਹੁਤ।
ਵੱਡੀ ਮਾਤਰਾ ਦੇ ਵਿੱਚ ਵੈਸਟ ਹਲਕੇ ਨੇ ਜਿੱਤ।
ਇਹ ਸਾਨੂੰ ਉਮੀਦ ਸੀ ਕਾਫੀ ਵੋਟਾਂ ਲੈ ਕੇ ਅੱਗੇ ਜਿੱਤਣਗੇ।
ਇਹ ਕਿੰਨੀ ਲ- ਉਮੀਦ ਸੀ ਤੁਹਾਨੂੰ ਐਡੀ ਵੱਡੀ ਕਿਹੜੀ ਮਾਤਰਾ ਦੇ ਵਿੱਚ ਕਿਹੜੀ ਲੀਡ ਹੈ ਬੜੀ ਭਾਰੀ ਵੈਸਟ ਹਲਕੇ ਨੇ ਮਿਲੀ ਹੈ?
ਸਾਨੂੰ ਬਹੁਤ ਬਹੁਤ ਯਕੀਨ ਸੀ।
ਜੀ।
ਹਾਂਜੀ, ਬਹੁਤ ਯਕੀਨ ਸੀ ਵੀ ਲੀਡ ਮਿਲੇਗੀ।
ਜੀ, ਕੀ ਕੀ ਕਹਿਣਾ ਚਾਹੁੰਦੇ ਹੋ, ਅੱਜ ਵੱਡੀ ਲੀਡ ਕਿਹੜੇ ਤੁਹਾਡੇ ਪਰਿਵਾਰ ਦੇ ਵਿੱਚ ਇੰਨਾ ਮਿਲੀ ਹੈਗੀ ਹੈ?
आज हम सब बहुत खुश हैं कि नानू बहुत अच्छी लीड से जीत रहे हैं एंड thank you सब वोटर्स को जिन्होंने वोट किया।
ਪੰਜਾਬ ਦੇ ਸਾਰੇ ਐਮਐਲਏ ਇੱਥੇ ਪਹੁੰਚੇ ਹੋਏ ਸੀ, ਵੱਡੀ ਮਾਤਰਾ ਦੇ ਵਿੱਚ ਤੁਹਾਡੇ ਨਾਨੂ ਦਾ ਪ੍ਰਚਾਰ ਕਰ ਰਹੇ ਸੀ, ਵੱਡੀ ਮਾਤਰਾ ਦੇ ਵਿੱਚ ਕਿਹੜੀ ਲੀਡ ਦਾ?
आ, वही भगवंत मान जी जो आए थे, सबसे बड़ा thank you उनको, उनकी बहुत मेहनत है एंड स्पेशली जो वोटर्स थे, so thank you to each and one.
ਵੱਡੀ ਲੀਡ ਹੈ ਛੇਵੇਂ ਰਾਉਂਡ ਦੇ ਉੱਤੇ। ਅਹ ਗੱਲ ਕਰੀਏ ਛੇਵੇਂ ਰਾਉਂਡ ਤੇ ਸਭ ਤੋਂ ਵੱਡੀ ਲੀਡ ਮਿਲ ਚੁੱਕੀ ਹੈ, ਸਤਾਈ ਹਜ਼ਾਰ ਦੇ ਕਰੀਬ ਕਿਹੜੀ ਹੈ ਲੀਡ ਹੈ ਉਹਨਾਂ ਨੂੰ ਮਿਲ ਚੁੱਕੀ ਹੈ। ਕੀ ਇਸ ਬਾਰੇ?
ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਸਾਨੂੰ ਜਲੰਧਰ ਨੇ ਇੰਨਾ ਪਿਆਰ ਦਿੱਤਾ ਹੈ, ਇੰਨਾ ਪਿਆਰ ਦਿੱਤਾ ਹੈ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਉਹ ਅਸੀਂ ਉਹਨਾਂ ਦੇ ਫਾਦਰ ਸਾਹਿਬਾਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਭਗਤ ਜੀ ਹੈ। ਭਗਤ ਜੀ, ਕਿੱਦਾਂ ਲੱਗ ਰਿਹਾ ਅੱਜ ਦੂ- ਅਹ ਤੁਹਾਡਾ ਬੇਟਾ ਹੋਣਾ ਐਮਐਲਏ ਦੇ ਵੱਡੀ ਮਾਤਰਾ ਦੇ ਵਿੱਚ ਕਿਹੜੀ ਲੀਡ ਲੈ ਕੇ ਜਾ ਰਿਹਾ ਵੈਸੇ?
ਬੜੀ ਖੁਸ਼ੀ ਦੀ ਗੱਲ ਹੈ ਜੀ। ਮੇਰੇ ਬੇਟੇ ਨੇ ਚਾਹੇ ਅਹ, ਦੋ ਵਾਰ ਹਾਰ ਵੀ ਗਿਆ ਹੋ, ਲੇਕਿਨ ਲੋਕਾਂ ਦੀ ਸੇਵਾ ਜਿਹੜੀ ਹੈ ਉਸਨੇ ਬਰਕਰਾਰ ਰੱਖੀ। ਲੋਕਾਂ ਦੀ ਸੇਵਾ ਕਰਦਾ ਰਿਹਾ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦਾ ਰਿਹਾ। ਇਸ ਕਰਕੇ ਲੋਕਾਂ ਨੇ ਇਹ ਮਹਿਸੂਸ ਕੀਤਾ ਕਿ ਅਹ, ਜਿਹੜਾ ਲੋਕਾਂ ਦੇ ਨਾਲ ਮਿਲਦਾ ਹੈ, ਦੂਜੇ ਲੋਕਾਂ ਨੇ ਇੰਨਾ ਨਹੀਂ ਕੀਤਾ ਜਿੰਨਾ ਫੇਰ ਇਸ ਨੇ ਕੀਤਾ ਹੈ।
ਭਗਤ ਜੀ, ਗੱਲ ਕਰੀਏ ਸਭ ਤੋਂ ਵੱਡੀ ਲੀਡ ਕਿਹੜੀ ਹੈ ਵੈਸਟ ਹਲਕੇ ਦੇ ਲੋਕਾਂ ਨੇ ਮਹਿੰਦਰ ਭਗਤ ਨੂੰ ਦਿੱਤੀ ਹੈ?
ਹਾਂਜੀ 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 ਸਭ ਤੋਂ ਵੱਡੀ ਲੀਡ ਜਿਹੜੀ ਹੈ ਮਹਿੰਦਰ ਭਗਤ ਨੂੰ ਦਿੱਤੀ ਹੈ, ਉਹਦੀ ਸ਼ਰਾਫਤ,
ਜੀ,
ਉਹਦੀ ਇਮਾਨਦਾਰੀ, ਸਾਰੀ ਚੀਜ਼ਾਂ ਵੇਖਦਾ ਹੋਇਆ ਲੋਕਾਂ ਨੇ ਉਹਨੂੰ ਇਹ ਵੱਡੀ ਲੀਡ ਜਿਹੜੀ ਹੈ ਦਿੱਤੀ ਹੈ।
ਤੇ ਲ- ਵੈਸਟ ਹਲਕੇ ਦੇ ਲੋਕਾਂ ਨੂੰ ਤੁਹਾਡੇ ਵੱਲੋਂ ਕੀ ਲੋਕਾਂ ਨੂੰ ਮੈਸੇਜ ਕਿ ਤੁਸੀਂ ਐਡੀ ਵੱਡੀ ਤੁਹਾਡੇ ਵੱਲੋਂ ਵੀ ਕਿਹੜੀ ਇੱਕ ਅਪੀਲ ਕੀਤੀ ਗਈ ਸੀ, ਹਾਂ ਵੀ ਮੇਰੇ ਬੇਟੇ ਨੂੰ ਕਿਹੜੀ ਇੱਕ ਅਹ, ਤੁਸੀਂ ਜਿਤਾਓਗੇ ਤੇ ਕਿਹੜੇ ਵੈਸਟ ਹਲਕੇ ਦੇ ਕੰਮ ਹੈਗੇ ਉਹ ਕੀਤੇ ਜਾਣਗੇ?
ਮੈਂ ਲੋਕਾਂ ਦਾ ਬੜਾ ਧੰਨਵਾਦੀ ਹਾਂ ਕਿ ਲੋਕਾਂ ਨੇ ਮੇਰੀ ਅਪੀਲ ਦੇ ਉੱਤੇ ਲ- ਵੀ ਫਰਕ ਪਿਆ ਕਿ ਲੋਕਾਂ ਨੇ ਇਸ ਗੱਲ ਨੂੰ ਅਹ, ਲੋਕਾਂ ਨੇ ਮੰਨਿਆ, ਕਿਉਂਕਿ ਪਹਿਲੇ ਤਾਂ ਕਹਿੰਦੇ ਸੀ ਕਿ ਭਗਤ ਹੋਰਾਂ ਨੇ ਬਹੁਤ ਕੰਮ ਕਰਾਏ, ਉਹਦੇ ਬਾਅਦ ਕਿਸੇ ਨੇ ਨਹੀਂ ਕੰਮ ਕਰਾਏ। ਪਰ ਮੈਂ ਉਹਨਾਂ ਨੂੰ ਅਪੀਲ ਕੀਤੀ ਸੀ ਲੋਕਾਂ ਨੂੰ ਕਿ ਮੇਰਾ ਬੇਟਾ ਜਿਹੜਾ ਨਾ ਇਹ ਸਾਰੇ ਕੰਮ ਜਿਹੜਾ ਹੈ ਲੋਕਾਂ ਦੇ ਕਰਾਏਗਾ, ਕਿਉਂਕਿ ਮਾਨ ਸਾਹਿਬ ਨੇ ਵੀ ਇਹ ਗੱਲ ਜਿਹੜੀ ਕਹੀ ਕਿ ਮੈਂ ਪਹਿਲੇ ਅਹ, ਵੈਸਟ ਹਲਕੇ ਦੇ ਕੰਮ ਜਿਹੜੇ ਨੇ ਇਹਨਾਂ ਨੂੰ ਤਰਜੀਹ ਦੇਵਾਂਗਾ।
ਇਹ ਪ- ਭਗਤ ਜੀ, ਗੱਲ ਕਰੀਏ ਇੱਥੇ ਪੰਜਾਬ ਦੀ ਪੂਰੀ ਲੋਕਲ ਬੋਡੀ, ਸਾਰੀ ਕੈਬਨਿਟ ਇੱਥੇ ਪਹੁੰਚੀ ਹੋਈ ਸੀ। ਇਹ ਗੱਲ ਕਰੀਏ ਪੰਜਾਬ ਦੇ ਸੀਐਮ ਇੱਥੇ ਸੀ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਜੋ ਅਮ, ਅ, ਵੈਸਟ ਹਲਕੇ ਦੀਆਂ ਮੁਸ਼ਕਲਾਂ ਸੀ ਉਹ ਵੀ ਸੁਣੇ ਗਏ। ਤੁਹਾਡੇ ਨਾਲ ਵੀ ਗੱਲਬਾਤ ਹੋਈ ਹੈ, ਤੁਸੀਂ ਵੀ ਕਿਹੜੇ ਸੀਐਮ ਸਾਹਿਬ ਦੇ ਨਾਲ ਗੱਲਬਾਤ?
ਹਾਂਜੀ ਹਾਂਜੀ, ਸੀਐਮ ਸਾਹਿਬ ਨੇ ਇਹ ਮੰਨਿਆ ਕਿ ਮੈਂ ਵੈਸਟ ਹਲਕੇ ਦੇ ਕੰਮ ਜਿਹੜੇ ਨੇ, ਜਿੰਨੇ ਅਧੂਰੇ ਕੰਮ ਨੇ, ਇਹਨਾਂ ਨੂੰ ਮੈਂ ਪਹਿਲ ਦੇ ਆਧਾਰ ਤੇ ਕਰਾਵਾਂਗਾ ਔਰ ਮੇਰਾ ਲੋਕਾਂ ਦੇ ਨਾਲ ਵਾਅਦਾ ਹੈ। ਉਹ ਵਾਅਦਾ ਕਰਕੇ ਗਏ ਨੇ। ਉਹਨਾਂ ਨੇ ਹੀ ਵਾਅਦਾ ਕੀਤਾ ਹੈ ਕਿ ਮੈਂ ਮੈਂ ਭਗਤ ਜੀ ਨੂੰ ਤੁਸੀਂ ਸਾਰੇ ਜਿਹੜੇ ਨੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ, ਮੈਂ ਅੱਗੋਂ ਅਗਲੀਆਂ ਪੌੜੀਆਂ ਮੈਂ ਚੜਾਵਾਂਗਾ। ਤਾਂ।
ਤੁਸੀਂ ਦੇਖਿਆ ਅਸੀਂ ਮਹਿੰਦਰ ਭਗਤ ਦੇ ਪ- ਜੋ ਹੈ, ਉਹਨਾਂ ਦੇ ਫਾਦਰ ਸਮਾਨ ਭਗਤ ਚੁੰਨੀ ਲਾਲ ਜੀ ਦੇ ਨਾਲ ਗੱਲਬਾਤ ਕੀਤੀ ਗਈ ਆ। ਉਹਨਾਂ ਨੇ ਇੱਕ ਵੇ- ਜਦੋਂ ਇਲੈਕਸ਼ਨਾਂ ਤੋਂ ਪਹਿਲੇ ਇੱਕ ਲੋਕਾਂ ਨੂੰ ਅਪੀਲ ਕੀਤੀ ਗਈ ਸੀ, ਹਾਂ ਵੀ ਮੇਰੇ ਬੇਟੇ ਨੂੰ ਜਿਤਾਇਆ ਜਾਵੇ, ਜੋ ਵੈਸਟ ਹਲਕੇ ਦੇ ਕੰਮ ਹੈ ਉਹ ਜਲਦੀ ਕੀਤੇ ਜਾਣਗੇ। ਤੁਸੀਂ ਦੇਖ ਰਹੇ ਹੋ ਪੂਰਾ ਪਰਿਵਾਰ, ਜੋ ਮਹਿੰਦਰ ਭਗਤ ਦਾ ਪੂਰਾ ਪਰਿਵਾਰ ਹੈ, ਉਹ ਇੱਥੇ ਬੈਠਾ ਹੋਇਆ। ਜੋ ਜੋ ਹੈ ਜਦੋਂ ਲੀਡ ਹੁੰਦੀ ਹੈ ਤੇ ਉਦੋਂ ਉਹ ਅ, ਜੋ ਹੈ ਨੱਚ ਗਾ ਕੇ ਜੋ ਹੈ ਇਸ ਦੇ ਵਿੱਚ ਉਹਨਾਂ ਦੇ ਨਾਅਰੇਬਾਜ਼ੀ ਕੀ- ਕੀਤੀ ਜਾਂਦੀ ਹੈ ਤੇ ਉਹਨਾਂ ਦਾ ਕਹਿਣਾ ਵੈਸਟ ਹਲਕੇ ਵੱਲੋਂ ਵੱਡੀ ਕਿਹੜੀ ਆ ਲੀਡ ਮਿਲ ਰਹੀ ਆ। ਤੁਸੀਂ ਦੱਸ ਤੁਹਾਨੂੰ ਇੱਕ ਵਾਰ ਦੱਸ ਦਵਾਂ, ਛੇਵੇਂ ਰਾਉਂਡ ਦੇ ਉੱਤੇ ਮਹਿੰਦਰ ਭਗਤ ਜੋ ਆਮ ਆਦਮੀ ਪਾਰਟੀ ਤੋਂ ਹੈ, ਸਤਾਈ ਹਜ਼ਾਰ ਇੱਕ ਸੌ ਅਠਾਹਠ ਵੋਟਾਂ ਤੋਂ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੇ ਨੰਬਰ ਤੇ ਸੁਰਿੰਦਰ ਕੌਰ ਕਾਂਗਰਸ ਤੋਂ ਨੇ, ਉਹਨਾਂ ਨੂੰ ਬਾਨਵੇਂ ਸੌ ਚਾਰ ਵੋਟਾਂ ਕਿਹੜੀਆਂ ਉਹ ਪਈਆਂ ਨੇ ਤੇ ਸ਼ੀਤਲ ਅੰਗੁਰਾਲ ਤੀਜੇ ਨੰਬਰ ਤੇ ਨੇ ਬੀਜੇਪੀ ਤੋਂ, ਪੈਂਹਠ ਸੌ ਸਤਵੰਜਾ ਵੋਟਾਂ ਤੇ ਉਹ ਉਹਨਾਂ ਨੂੰ ਵੋਟ ਪਈ ਹੈ ਵੈਸਟ ਹਲਕੇ ਤੋਂ। ਤੇ ਸਭ ਤੋਂ ਜ਼ਿਆਦਾ ਗੱਲ ਕਰੀਏ ਪੰਦਰਾਂ ਤੋਂ ਵੀਹ ਹਜ਼ਾਰ ਦੀ ਕਿਹੜੀ ਆ ਲੀਡ ਉਹ ਅ, ਮਹਿੰਦਰ ਭਗਤ ਕਿਹੜੇ ਅੱਗੇ ਲੈ ਕੇ ਜਾ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਉਹਨਾਂ ਦੇ ਘਰ ਦੀਆਂ, ਕਿੱਥੇ ਘਰ ਦੇ ਵਿੱਚ ਇਹ ਜ- ਅ, ਉਹਨਾਂ ਦੇ ਢੋਲ ਜੋ ਵ- ਵੱਜਦੇ ਨੇ ਤੇ ਉੱਥੇ ਜੋ ਆ ਤੁਸੀਂ ਦੇਖ ਰਹੇ ਹੋ ਇਹ ਜੋ ਇਸ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਰਹੇ, ਉਹਨਾਂ ਦੇ ਫਾਦਰ ਸਾਹਿਬਾਨ ਦੇ ਨਾਲ ਵੀ ਗੱਲਬਾਤ ਕੀਤੀ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਏਦਾਂ ਹੀ ਤੁਹਾਨੂੰ ਅਸੀਂ ਇਹ ਅਪਡੇਟ ਲੈ ਕੇ ਆਉਂਦੇ ਰਵਾਂਗੇ, ਏਦਾਂ ਹੀ ਤੁਹਾਨੂੰ ਤਸਵੀਰਾਂ ਉਹਨਾਂ ਦੇ ਘਰ ਦੀਆਂ।